ਘਰ ਦੇ ਵਿੱਚ ਪਾਠ ਰਖਾਇਆ ਅਤੇ ਉਹਦੇ ਲਈ ਜੋ ਸਬਜ਼ੀ ਭਾਜੀ ਬਚੀ ਅਤੇ ਗਰੀਬ ਵਿਅਕਤੀਆਂ ਨੂੰ ਦਾਨ ਕੀਤੀ ਗਈ। ਵਧੀਆ ਲੱਗਦਾ ਯਾਰ ਵੀ ਐਵੇਂ ਡੋਲਣ ਨਾਲੋਂ ਕਿਸੇ ਗਰੀਬ ਦੇ ਮੂੰਹ ਦੇ ਵਿੱਚ ਪੈ ਜੇ। ਕੋਈ ਵੀ ਆਪਾਂ ਦਾਨ ਪੁੰਨ ਕਰਦੇ, ਪਹਿਲਾਂ ਆਪਾਂ ਲੜਦੇ ਰਹਿੰਦੇ ਹੈਗੇ। ਠੰਡ ਦਾ ਮੌਸਮ ਕਿਵੇਂ ਆ ਅੜੀ, ਲੁਕਦਾ ਫਿਰਦਾ? ਲੈ ਲਾ ਤੂੰ ਵੀ ਸਬਜ਼ੀ ਲੈਣੀ ਆ ਤਾਂ।
ਨਹੀਂ ਨਹੀਂ, ਘਰੇ ਹੈਗੀ ਹੈ।
ਹੈਗੀ ਹੈਗੀ।
ਹਾਂਜੀ।
ਤੇਰਾ ਘਰ ਕਿਹੜਾ ਹੈਗਾ?
ਉਹ ਸਾਹਮਣੇ ਗਲੀ 'ਚ ਹੀ ਹੈ।
ਅੱਛਾ ਅੱਛਾ, ਇੱਧਰ ਕਿਵੇਂ ਆਇਆ ਸੀ ਕਿ ਖੇਡਣ ਆਇਆ ਸੀ?
ਨਹੀਂ, ਗੁੱਡੇ ਡਾਉਣ ਆਏ ਸੀ।
ਫਿਰ ਡਾਉਂਦਾ ਨੀਗਾ, ਕਿਉਂ ਹੀ ਆ ਗਿਆ ਬਸ? ਅੱਛਾ, ਦੇਖਣ ਡਿਆ ਗਾ। ਆ ਜਾ, ਸਬਜ਼ੀ ਭਾਜੀ ਲੈ ਜਾ। ਵਧੀਆ ਲੱਗਦਾ ਯਾਰ ਦੋਸਤੋ, ਦੇਖੋ ਕਿਵੇਂ ਵੀ ਕਿੰਨਾ ਸੋਹਣਾ ਬੱਚੇ ਖੇਡ ਰਹੇ ਨੇ। ਇਹ ਮੈਂ ਫਿਰੋਜ਼ਪੁਰ ਵਾਲੇ ਏਰੀਏ ਵਿੱਚ ਰਹਿੰਦਾ ਅਤੇ ਇੱਧਰ ਪਤੰਗ ਨੂੰ ਗੁੱਡਾ ਕਹਿ ਦਿੰਦੇ ਅਤੇ ਮਾਨਸਾ ਏਰੀਏ ਦਾ ਵੈਸੇ ਮੈਂ ਉੱਥੇ ਤਾਂ ਪਤੰਗ ਨੂੰ ਪਤੰਗ ਕਹਿੰਦੇ ਹੈਗੇ। ਬਾਕੀ ਬਜ਼ੁਰਗ ਪਤਾ ਨਹੀਂ ਕਿੱਧਰ ਚਲੇ ਗਏ, ਉਹਨਾਂ ਨੂੰ ਸਬਜ਼ੀ ਲੈ ਕੇ ਭੇਜਿਆ ਸੀਗਾ ਵੀ ਭਾਈ ਵੀ ਜਿੰਨੀ ਬਚੀ ਹੈਗੀ ਵੀ ਆਪਾਂ ਸਾਰੇ ਗਰੀਬ ਦਬਕੇ ਨੂੰ ਵੰਡਣੀ ਹੈਗੀ, ਕਿਉਂਕਿ ਪਹਿਲਾਂ ਕਹਿੰਦੇ ਸੀ ਯਾਰ ਵੀ ਡੋਲ ਦਿੰਦੇ ਆ ਬਾਕੀ ਬਚਿਆ। ਮੈਂ ਕਿਹਾ ਨਹੀਂ, ਇਹ ਵੀ ਆਪਾਂ ਅੰਦਰ ਵੀ ਸਾਰਿਆਂ ਨੂੰ ਦੇਣਾ ਗਾ। ਆ ਜਾਂਦੇ ਬਜ਼ੁਰਗ, ਵੇਖਦੇ ਆਂਗੇ। ਅਤੇ ਇਹਦੇ ਵਿੱਚ ਮੈਂ ਲੈ ਕੇ ਆਇਆ ਮੂਲੀਆਂ, ਇਹ ਵੀ ਕਿਸੇ ਨੂੰ ਦੇਵਾਂਗੇ। ਚਲ ਵੇਖਦੇ ਹਾਂ, ਚੱਲ ਕੇ ਵੇਖ ਕੇ ਕਿੱਧਰ ਗਏ ਬਜ਼ੁਰਗ। ਚਲੋ ਦੇਖਦੇ ਆਂਗੇ, ਭੀੜੀਆਂ ਗਲੀਆਂ ਦੇ ਵਿੱਚ ਦੀ ਲੰਘਣਾ ਬਹੁਤ ਔਖਾ ਲੱਗਦਾ ਗਾ। ਹਰੇ ਭਰੇ ਖੇਤਾਂ ਪੰਜਾਬ ਦੇ, ਮੱਲਾਂ ਵਾਲਾ। ਹੂੰ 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 ਹੂੰ। ਚੱਲੀਏ ਬਜ਼ੁਰਗੋ, ਆ ਚੱਲੀਏ। ਵੰਡਿਆ ਸਾਰੀਆਂ।